ਮੇਰੀ ਪੂਰੀ ਰਾਤ ਬੇਚੈਨੀ ਨਾਲ ਪਾਸੇ ਬਦਲਦੇ ਬੀਤ ਗਈ ਸੀ। ਸਾਰੀ ਰਾਤ ਮੇਰੀ ਜਾਨ 'ਤੇ ਬਣੀ ਰਹੀ। ਦਿਲ ਕਰਦਾ ਸੀ ਕਾਸ਼ ਇਸ ਸਮੇਂ ਮੇਰਾ ਘਰਵਾਲਾ ਮੇਰੇ ਕੋਲ ਹੁੰਦਾ ਤਾਂ ਮੇਰੇ ਅੰਦਰ ਦੀ ਇੱਛਾ ਨੂੰ ਪੂਰਾ ਕਰਦਾ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਆਪਣੇ ਘਰਵਾਲੇ ਨੂੰ ਕਹਿ ਦਾਂਗੀ ਕਿ ਉਹ ਮੈਨੂੰ ਛੇਤੀ ਤੋਂ ਛੇਤੀ ਆਪਣੇ ਕੋਲ ਬੁਲਾ ਲਵੇ ਕਿ ਉਸ ਬਿਨਾਂ ਰਹਿਣਾ ਮੈਂ ਸੋਚ ਵੀ ਨਹੀਂ ਸਕਦੀ। ਆਪਣੇ ਜਜ਼ਬਾਤਾਂ ਨੂੰ ਕਾਬੂ ਕਰਨਾ ਤਾਂ ਇਸ ਤੋਂ ਵੀ ਜ਼ਿਆਦਾ ਮੁਸ਼ਕਲ ਹੈ। ਵਿਆਹ ਤੋਂ ਪਹਿਲਾਂ ਸਾਫ਼ ਤੌਰ 'ਤੇ ਮੇਰੇ ਘਰਵਾਲੇ ਨਾਲ ਇਹ ਗੱਲ ਕੀਤੀ ਸੀ ਕਿ ਵਿਆਹ ਦੇ ਬਾਅਦ ਤੇਰੀ ਜਨਾਨੀ ਤੇਰੇ ਨਾਲ ਹੀ ਜਾਵੇਗੀ ਤੇ ਉਸ ਸਮੇਂ ਮੇਰੇ ਘਰਵਾਲੇ ਨੇ ਇਸ ਗੱਲ ਦਾ ਯਕੀਨ ਦਿਵਾਇਆ ਸੀ ਕਿ ਮੈਂ ਇਸ ਨੂੰ ਆਪਣੇ ਨਾਲ ਹੀ ਰੱਖਾਂਗਾ ਤੇ ਹੁਣ ਵਿਆਹ ਨੂੰ ਇੱਕ ਸਾਲ ਹੋ ਗਿਆ ਸੀ, ਪਰ ਹੁਣ ਤੱਕ ਵੀ ਉਸ ਨੇ ਮੈਨੂੰ ਆਪਣੇ ਕੋਲ ਬੁਲਾਉਣ ਦੀ ਗੱਲ ਹੀ ਨਹੀਂ ਕੀਤੀ ਤੇ ਮੈਂ ਜਦੋਂ ਵੀ ਗੱਲ ਕਰਦੀ ਤਾਂ ਉਹ ਮੈਨੂੰ ਟਾਲ ਦਿੰਦਾ ਤੇ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗਦਾ ਸੀ ਅਤੇ ਹੁਣ ਤਾਂ ਪਿਛਲੇ ਕਈ ਦਿਨਾਂ ਤੋਂ ਉਹ ਮੇਰੇ ਨਾਲ ਸਹੀ ਤਰੀਕੇ ਨਾਲ ਗੱਲ ਵੀ ਨਹੀਂ ਕਰ ਰਿਹਾ ਸੀ। ਪਹਿਲਾਂ ਉਹ ਮੇਰੇ ਨਾਲ ਘੰਟਾ-ਘੰਟਾ ਗੱਲਾਂ ਕਰਦਾ ਰਹਿੰਦਾ ਸੀ ਤੇ ਜਦੋਂ ਮੈਂ ਦੂਜੀਆਂ ਕੁੜੀਆਂ ਨੂੰ ਉਹਨਾਂ ਦੇ ਘਰਵਾਲਿਆਂ ਨਾਲ ਹੱਸੀ-ਖੁਸ਼ੀ ਜ਼ਿੰਦਗੀ ਗੁਜ਼ਾਰਦੇ ਵੇਖਦੀ ਤਾਂ ਮੈਨੂੰ ਅਹਿਸਾਸ ਹੁੰਦਾ ਸੀ ਕਿ ਕਾਸ਼ ਮੇਰਾ ਘਰਵਾਲਾ ਵੀ ਮੇਰੇ ਕੋਲ ਹੁੰਦਾ ਤਾਂ ਮੈਂ ਵੀ ਆਪਣੇ ਘਰਵਾਲੇ ਨਾਲ ਵਧੀਆ ਸਮਾਂ ਗੁਜ਼ਾਰ ਰਹੀ ਹੁੰਦੀ। ਘਰ ਦੇ ਵਿੱਚ ਮੇਰੇ ਸਹੁਰੇ ਤੋਂ ਬਿਨਾਂ ਹੋਰ ਕੋਈ ਵੀ ਨਹੀਂ ਸੀ। ਬਜ਼ੁਰਗ ਹੋਣ ਕਰਕੇ ਉਹ ਪੂਰਾ ਦਿਨ ਆਪਣੇ ਕਮਰੇ ਵਿੱਚ ਹੀ ਰਹਿੰਦੇ ਸੀ। ਆਪਣੇ ਘਰਵਾਲੇ ਦੇ ਕਹਿਣ 'ਤੇ ਮੈਂ ਉਹਨਾਂ ਦਾ ਧਿਆਨ ਆਪ ਰੱਖਦੀ ਸੀ। ਉਹਨਾਂ ਨੂੰ ਸਮੇਂ 'ਤੇ ਦਵਾਈ ਦਿੰਦੀ ਸੀ ਅਤੇ ਇਸ ਕੰਮ ਲਈ ਮੈਂ ਕਿਸੇ ਨੌਕਰ 'ਤੇ ਵੀ ਭਰੋਸਾ ਨਹੀਂ ਕਰਦੀ ਸੀ। ਹੁਣ ਮੇਰਾ ਜ਼ਿਆਦਾਤਰ ਸਮਾਂ ਆਪਣੇ ਸਹੁਰੇ ਦੇ ਨਾਲ ਹੀ ਗੁਜ਼ਰਦਾ ਸੀ। ਉਹ ਜਦੋਂ ਵੀ ਮੈਨੂੰ ਆਪਣੇ ਦਿਲਚਸਪ ਕਿੱਸੇ ਸੁਣਾਉਂਦੇ ਤਾਂ ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਖੋ ਜਾਂਦੀ ਸੀ। ਮੇਰਾ ਸਹੁਰਾ ਜਵਾਨੀ ਵਿੱਚ ਬਹੁਤ ਰੰਗੀਨ ਮਿਜ਼ਾਜ ਦਾ ਸੀ। ਕਦੇ-ਕਦੇ ਤਾਂ ਮੈਂ ਸੋਚ ਕੇ ਪਰੇਸ਼ਾਨ ਹੋ ਜਾਂਦੀ ਸੀ ਕਿ ਕਿਤੇ ਮੇਰਾ ਘਰਵਾਲਾ ਵੀ ਆਪਣੇ ਪਿਓ ਵਰਗਾ ਤਾਂ ਨਹੀਂ ਅਤੇ ਜਦੋਂ ਇਹ ਗੱਲ ਮੈਂ ਉਹਨਾਂ ਤੋਂ ਪੁੱਛਦੀ ਤਾਂ ਉਹ ਹੱਸ ਪੈਂਦੇ ਤੇ ਕਹਿੰਦੇ ਕਿ ਮੇਰਾ ਮੁੰਡਾ ਤਾਂ ਮੇਰੇ 'ਤੇ ਨਹੀਂ ਗਿਆ, ਬਲਕਿ ਉਹ ਤਾਂ ਆਪਣੀ ਮਾਂ 'ਤੇ ਗਿਆ। ਉਹ ਤਾਂ ਸਿੱਧਾ-ਸਾਦਾ ਜਿਹਾ ਮੁੰਡਾ ਹੈ ਅਤੇ ਗੁਜ਼ਾਰਾ ਕਰਨ ਵਾਲਾ ਹੈ। ਇਹ ਤਾਂ ਤੈਨੂੰ ਵੀ ਪਤਾ ਹੋਏਗਾ ਕਿ ਉਹ ਪਿਆਰ ਦੇ ਮਾਮਲੇ ਵਿੱਚ ਕਿਸ ਹੱਦ ਤੱਕ ਹੈ। ਮੈਂ ਸ਼ਰਮਾ ਕੇ ਸਿਰ ਨੂੰ ਨੀਵਾਂ ਕਰ ਲੈਂਦੀ ਸੀ। ਮੈਂ ਉਹਨਾਂ ਦੀਆਂ ਗੱਲਾਂ ਸਮਝ ਚੁੱਕੀ ਸੀ ਤੇ ਉਹਨਾਂ ਦਾ ਇਰਾਦਾ ਵੀ ਸਮਝ ਗਈ ਸੀ ਅਤੇ ਅੱਜ ਬਹੁਤ ਜ਼ਿਆਦਾ ਗਰਮੀ ਸੀ। ਦੁਪਹਿਰ ਦੀ ਰੋਟੀ ਤੋਂ ਬਾਅਦ ਮੈਨੂੰ ਆਪਣੇ ਸਹੁਰੇ ਨੂੰ ਦਵਾਈ ਦੇਣ ਦਾ ਖ਼ਿਆਲ ਆਇਆ। ਇਸ ਸਮੇਂ ਮੈਂ ਬਹੁਤ ਹੀ ਹਲਕੇ-ਫੁਲਕੇ ਪਤਲੇ ਜਿਹੇ ਕੱਪੜੇ ਪਾ ਲਏ ਸਨ। ਮੈਂ ਗਰਮੀ ਨਾਲ ਭਿੱਜੀ ਪਈ ਸੀ। ਘਰ ਵਿੱਚ ਕਿਉਂਕਿ ਸਾਡੇ ਦੋਨਾਂ ਤੋਂ ਬਿਨਾਂ ਹੋਰ ਕੋਈ ਨਹੀਂ ਹੁੰਦਾ ਸੀ ਅਤੇ ਉਹ ਤਾਂ ਮੇਰੇ ਤੋਂ ਉਮਰ ਵਿੱਚ ਬਹੁਤ ਵੱਡੇ ਸੀ। ਮੈਂ ਉਹਨਾਂ ਨੂੰ ਬਹੁਤ ਹੀ ਇੱਜ਼ਤ ਦਿੰਦੀ ਸੀ ਅਤੇ ਜਦੋਂ ਵੀ ਮੈਂ ਇਸ ਹੁਲੀਏ ਵਿੱਚ ਉਹਨਾਂ ਦੇ ਕੋਲ ਜਾਂਦੀ, ਫਿਰ ਉਹ ਮੈਨੂੰ ਵੇਖਦੇ ਤੇ ਉਹਨਾਂ ਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚਮਕ ਆ ਜਾਂਦੀ ਸੀ। ਕਹਿਣ ਲੱਗਦੇ, ਇੱਕ ਗੱਲ ਕਹਾਂ, ਤੂੰ ਇਹਨਾਂ ਕੱਪੜਿਆਂ ਵਿੱਚ ਬਹੁਤ ਚੰਗੀ ਲੱਗਦੀ ਹੈਂ, ਕਿਉਂਕਿ ਗਰਮੀ ਦਾ ਮੌਸਮ ਹੈ ਤੇ ਇਨਸਾਨ ਨੂੰ ਇਸ ਤਰ੍ਹਾਂ ਦੇ ਹੀ ਕੱਪੜੇ ਪਾਉਣੇ ਚਾਹੀਦੇ ਨੇ।
ਅਤੇ ਤੇਰੀ ਸੱਸ ਵੀ ਘਰ ਵਿੱਚ ਇਸ ਤਰ੍ਹਾਂ ਨਾਲ ਹੀ ਰਿਹਾ ਕਰਦੀ ਸੀ। ਗੱਲਾਂ-ਗੱਲਾਂ ਵਿੱਚ ਅਣਜਾਣੇ ਵਿੱਚ ਮੇਰਾ ਹੱਥ ਉਹਨਾਂ ਦੇ ਹੱਥ ਵਿੱਚ ਚਲਾ ਗਿਆ ਅਤੇ ਉਹਨਾਂ ਦੀ ਨਜ਼ਰ ਮੇਰੇ ਸਰੀਰ ਦੇ ਉੱਤੇ ਟਿਕੀ ਹੋਈ ਸੀ। ਮੈਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਬਹੁਤ ਜ਼ਿਆਦਾ ਮਗਨ ਸੀ। ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਉਹਨਾਂ ਦੀ ਪਕੜ ਮੇਰੇ ਹੱਥਾਂ 'ਤੇ ਮਜ਼ਬੂਤ ਹੁੰਦੀ ਜਾ ਰਹੀ ਸੀ। ਹੁਣ ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਮੈਨੂੰ ਆਪਣੇ ਸਹੁਰੇ ਦੇ ਕਮਰੇ ਵਿੱਚ ਆਉਣ ਤੋਂ ਪਹਿਲਾਂ ਆਪਣੇ ਜਜ਼ਬਾਤ ਕਾਬੂ ਕਰਨੇ ਚਾਹੀਦੇ ਨੇ। ਖੈਰ, ਹੁਣ ਮੈਥੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ ਤਾਂ ਮੈਂ ਫੇਰ ਨੀਂਦ ਦਾ ਬਹਾਨਾ ਕਰਕੇ ਆਪਣੇ ਕਮਰੇ ਦੇ ਵਿੱਚ ਆ ਗਈ। ਪਰ ਜਜ਼ਬਾਤ ਫੇਰ ਤੋਂ ਭੜਕ ਰਹੇ ਸੀ ਤੇ ਮੇਰੇ ਮਨ ਵਿੱਚ ਫੇਰ ਤੋਂ ਇੱਛਾ ਮਚਲ ਰਹੀ ਸੀ। ਹੁਣ ਹਰ ਦੂਜੇ ਤੀਜੇ ਦਿਨ ਹੀ ਮੇਰਾ ਸਹੁਰਾ ਬਹਾਨੇ ਨਾਲ ਮੇਰਾ ਹੱਥ ਫੜ ਲੈਂਦਾ ਤੇ ਫਿਰ ਇੱਕ ਦਿਨ ਤਾਂ। ਦੋਸਤੋ, ਮੇਰਾ ਨਾਂ ਪ੍ਰੀਤ ਹੈ ਤੇ ਮੈਂ ਗਰੀਬ ਘਰ ਦੀ ਪੜ੍ਹੀ ਲਿਖੀ ਤੇ ਇੱਕ ਮਾਸੂਮ ਜਿਹੀ ਕੁੜੀ ਸੀ। ਅਸੀਂ ਦੋ ਭੈਣਾਂ ਸੀ। ਮੇਰੀ ਭੈਣ ਦਾ ਵਿਆਹ ਇੱਕ ਬਹੁਤ ਹੀ ਚੰਗੇ ਪਰਿਵਾਰ ਦੇ ਵਿੱਚ ਹੋਇਆ ਸੀ ਅਤੇ ਇਸ ਸਮੇਂ ਮੈਂ ਕਾਲਜ ਦੀ ਸਟੂਡੈਂਟ ਸੀ ਤੇ ਜਦੋਂ ਮੈਂ ਕਾਲਜ ਗਈ ਤਾਂ ਕੁੜੀਆਂ ਦੀਆਂ ਗੱਲਾਂ ਸੁਣ ਕੇ ਮੇਰਾ ਦਿਮਾਗ ਤਾਂ ਸੱਤਵੇਂ ਵਾਸਤੇ ਪਹੁੰਚ ਗਿਆ ਸੀ। ਕੁੜੀਆਂ ਦਾ ਕਹਿਣਾ ਸੀ ਕਿ ਮੈਂ ਵੇਖਣ ਵਿੱਚ ਕਿੰਨੀ ਸੋਹਣੀ ਹੈ, ਮੈਨੂੰ ਤਾਂ ਪੱਕਾ ਕੋਈ ਰਾਜਕੁਮਾਰ ਵਿਆਹ ਕੇ ਲੈ ਕੇ ਜਾਊ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਆਪਣੇ ਆਪ ਨੂੰ ਹਵਾ ਵਿੱਚ ਉੱਡਦਾ ਮਹਿਸੂਸ ਕਰਦੀ ਗਰੀਬੀ ਕਰਕੇ ਪੜ੍ਹਾਈ ਵਿੱਚੇ ਬੰਦ ਕਰ ਦਿੱਤੀ। ਮੈਂ ਸ਼ੁਰੂ ਵਿੱਚ ਹੀ ਇਸ ਗੱਲ ਤੋਂ ਬਹੁਤ ਨਾਰਾਜ਼ ਹੋਈ ਸੀ ਕਿਉਂਕਿ ਮੈਂ ਪੜ੍ਹਨਾ ਚਾਹੁੰਦੀ ਸੀ, ਪਰ ਮੇਰੀ ਮਾਂ ਨੇ ਮੈਨੂੰ ਝਿੜਕ ਕੇ ਚੁੱਪ ਕਰਵਾ ਦਿੱਤਾ ਤੇ ਮੈਂ ਵੀ ਖਾਮੋਸ਼ ਹੋ ਗਈ ਸੀ। ਮੈਨੂੰ ਅਜਿਹਾ ਲੱਗਣ ਲੱਗਿਆ ਸੀ ਜਿਵੇਂ ਮੇਰੇ ਲਈ ਬਹੁਤ ਹੀ ਅਮੀਰ ਮੁੰਡੇ ਦਾ ਰਿਸ਼ਤਾ ਆਊਗਾ ਤੇ ਮੈਂ ਕਿਸੇ ਰਾਜਕੁਮਾਰ ਨਾਲ ਜਾਊਂਗੀ। ਮੈਂ ਕਿਸੇ ਆਮ ਘਰ ਵਿੱਚ ਵਿਆਹ ਕਰਾ ਕੇ ਕਦੇ ਨਹੀਂ ਜਾਣਾ। ਮੇਰੇ ਲਈ ਜੋ ਵੀ ਰਿਸ਼ਤਾ ਆਉਂਦਾ, ਆਮ ਜਿਹੇ ਘਰ ਦਾ ਆਉਂਦਾ ਤਾਂ ਮੈਂ ਤੁਰੰਤ ਹੀ ਇਨਕਾਰ ਕਰ ਦਿੰਦੀ। ਮੇਰੀ ਮਾਂ ਮੇਰੀ ਇਸ ਆਦਤ ਤੋਂ ਤੰਗ ਹੋ ਗਈ ਸੀ ਤੇ ਉਹ ਹਮੇਸ਼ਾ ਮੈਨੂੰ ਇਹੀ ਗੱਲ ਕਹਿੰਦੀ ਕਿ ਇਨਸਾਨ ਨੂੰ ਆਪਣੀ ਔਕਾਤ ਕਦੇ ਨਹੀਂ ਭੁੱਲਣੀ ਚਾਹੀਦੀ। ਤੇਰਾ ਪਿਓ ਇੱਕ ਮਜ਼ਦੂਰ ਆਦਮੀ ਹੈ, ਪਰ ਤੇਰੇ ਨਖਰੇ ਤਾਂ ਅਸਮਾਨ ਨੂੰ ਛੂਹ ਰਹੇ ਨੇ। ਮੈਂ ਮਾਂ ਦੀਆਂ ਗੱਲਾਂ ਨੂੰ ਇੱਕ ਕੰਨ ਤੋਂ ਸੁਣ ਕੇ ਦੂਜੇ ਕੰਨ ਤੋਂ ਕੱਢ ਦਿਆ ਕਰਦੀ ਸੀ ਅਤੇ ਇਹਨਾਂ ਦਿਨਾਂ ਦੇ ਵਿੱਚ ਰਿਸ਼ਤੇ ਵਾਲੀ ਇੱਕ ਆਂਟੀ ਨੇ ਮਾਂ ਨੂੰ ਇੱਕ ਰਿਸ਼ਤੇ ਬਾਰੇ ਦੱਸਿਆ। ਮੁੰਡਾ ਵਿਦੇਸ਼ ਵਿੱਚ ਕੰਮ ਕਰਦਾ ਸੀ ਤੇ ਉਸ ਦੇ ਖਾਨਦਾਨ ਵਿੱਚ ਸਿਰਫ ਉਸ ਦਾ ਪਿਓ ਸੀ। ਇਹ ਰਿਸ਼ਤਾ ਹਰ ਤਰ੍ਹਾਂ ਦੇ ਨਾਲ ਮੈਨੂੰ ਸਹੀ ਲੱਗ ਰਿਹਾ ਸੀ, ਪਰ ਮਾਂ ਨੂੰ ਇਹ ਗੱਲ ਖੜਕਦੀ ਸੀ ਕਿ ਮੁੰਡਾ ਇੰਡੀਆ ਤੋਂ ਬਾਹਰ ਰਹਿੰਦਾ, ਪਤਾ ਨਹੀਂ ਕਦੋਂ ਵਾਪਸ ਆਊਗਾ, ਮੇਰੀ ਧੀ ਇਕੱਲੀ ਕਿੱਦਾਂ ਰਹੂਗੀ ਅਤੇ ਉਸ ਦੀ ਗੈਰ ਮੌਜੂਦਗੀ ਵਿੱਚ ਘਰ ਵਿੱਚ ਰਹਿਣਾ ਵੀ ਔਖਾ। ਪਰ ਮੈਂ ਆਪਣੀ ਮਾਂ ਨੂੰ ਸਮਝਾਇਆ ਕਿ ਅਜਿਹਾ ਕੁਝ ਨਹੀਂ ਹੈ, ਹੁਣ ਜ਼ਮਾਨਾ ਬਹੁਤ ਤਰੱਕੀ ਕਰ ਗਿਆ ਹੈ। ਤੁਸੀਂ ਪਰੇਸ਼ਾਨ ਨਾ ਹੋਵੋ ਤੇ ਮੇਰੀ ਚਿੰਤਾ ਨਾ ਕਰੋ। ਇਹ ਵਹਿਮ ਆਪਣੇ ਦਿਲ ਤੋਂ ਕੱਢ ਦਿਓ। ਮੈਂ ਆਪਣੇ ਘਰ ਵਾਲੇ ਨੂੰ ਆਪਣੀ ਮੁੱਠੀ ਵਿੱਚ ਕਰ ਲਾਂਗੀ ਅਤੇ ਉਹ ਮੇਰੇ ਬਿਨਾਂ ਨਹੀਂ ਰਹਿ ਸਕੂਗਾ। ਮੈਂ ਤੁਰੰਤ ਆਪਣੇ ਕੋਲ ਬੁਲਾ ਲੂਗਾ। ਉਦੋਂ ਮੈਂ ਮਾਂ ਨੂੰ ਕਿਹਾ ਕਿ ਤੁਸੀਂ ਉਹਨਾਂ ਤੋਂ ਪਹਿਲਾਂ ਇਹ ਗੱਲ ਮਨਵਾ ਲਓ ਕਿ ਉਹ ਮੈਨੂੰ ਨਾਲ ਲੈ ਕੇ ਜਾਣਗੇ। ਮੈਨੂੰ ਵੀ ਬਾਹਰ ਘੁੰਮਣ ਫਿਰਨ ਦਾ ਬਹੁਤ ਸ਼ੌਕ ਸੀ। ਮਾਂ ਨੂੰ ਇਹ ਗੱਲ ਮਾਮੂਲੀ ਜਿਹੀ ਲੱਗੀ ਤੇ ਜਦੋਂ ਉਹਨਾਂ ਨੇ ਮੇਰੇ ਹੋਣ ਵਾਲੇ ਘਰ ਵਾਲੇ ਨਾਲ ਗੱਲ ਕੀਤੀ ਤਾਂ ਉਸ ਨੇ ਵੀ ਇਸ ਗੱਲ ਦੀ ਹਾਮੀ ਭਰ ਲਈ ਸੀ ਕਿ ਉਹ ਛੇਤੀ ਹੀ ਮੈਨੂੰ ਆਪਣੇ ਨਾਲ ਲੈ ਕੇ ਜਾਊਗਾ। ਵੈਸੇ ਵੀ ਇਸ ਦੇ ਬਗੈਰ ਇਸ ਦਾ ਪਿਓ ਤਾਂ ਇੱਥੇ ਇਕੱਲਾ ਰਹਿ ਹੀ ਸਕਦਾ ਸੀ। ਉਸ ਨੂੰ ਤਾਂ ਹੁਣ ਵੀ ਨੌਕਰ ਹੀ ਸਾਂਭਦੇ ਸੀ ਅਤੇ ਮੇਰੇ ਜਾਣ ਤੋਂ ਬਾਅਦ ਵੀ ਉਹਨਾਂ ਨੂੰ ਨੌਕਰ ਹੀ ਸੰਭਾਲ ਲੈਣਗੇ। ਇਹ ਸੋਚ ਕੇ ਮੇਰੀ ਮਾਂ ਸੰਤੁਸ਼ਟ ਹੋ ਗਈ ਸੀ। ਪਰ ਮਾਂ ਦੇ ਦਿਲ ਵਿੱਚ ਫੇਰ ਵੀ ਸ਼ੱਕ ਸੀ। ਗੈਰ ਲੋਕਾਂ ਵਿੱਚ ਕੁੜੀ ਨੂੰ ਵਿਆਹ ਰਹੀ ਹਾਂ, ਪਤਾ ਨਹੀਂ ਲੋਕ ਕਿਹੋ ਜਿਹੇ ਹੋਣਗੇ। ਪਰ ਮੈਨੂੰ ਬਸ ਪੈਸਾ ਨਜ਼ਰ ਆ ਰਿਹਾ ਸੀ। ਮੇਰਾ ਘਰ ਵਾਲਾ ਬਹੁਤ ਹੀ ਜ਼ਿਆਦਾ ਚੰਗਾ ਸੀ। ਮੇਰੇ ਨਾਲ ਬੜੇ ਹੀ ਪਿਆਰ ਨਾਲ ਪੇਸ਼ ਆਉਂਦਾ ਸੀ ਤੇ ਜਦੋਂ ਮੈਂ ਆਪਣੀ ਮਾਂ ਨੂੰ ਦੱਸਿਆ ਕਿ ਮੈਂ ਬਹੁਤ ਖੁਸ਼ ਹਾਂ ਤਾਂ ਉਹਨਾਂ ਦੀ ਵੀ ਸਾਰੀ ਨਾਰਾਜ਼ਗੀ ਦੂਰ ਹੋ ਗਈ ਸੀ। ਅਤੇ ਕੁਝ ਮਹੀਨਿਆਂ ਦੇ ਬਾਅਦ ਹੀ ਉਸ ਨੇ ਮੈਨੂੰ ਕਿਹਾ ਕਿ ਹੁਣ ਮੈਂ ਵਾਪਸ ਜਾ ਰਿਹਾ ਤੇ ਮੈਂ ਛੇਤੀ ਹੀ ਤੈਨੂੰ ਆਪਣੇ ਕੋਲ ਬੁਲਾ ਲਾਂਗਾ। ਰੋ-ਰੋ ਕੇ ਮੈਂ ਉਸ ਨੂੰ ਵਿਦਾ ਕੀਤਾ ਸੀ। ਪੂਰਾ ਸਾਲ ਲੰਘ ਗਿਆ ਸੀ, ਉਹ ਹੁਣ ਤੱਕ ਨਹੀਂ ਆਇਆ ਸੀ ਤੇ ਜਦੋਂ ਵੀ ਮੈਂ ਉਸ ਨੂੰ ਕਹਿੰਦੀ ਕਿ ਮੈਨੂੰ ਆਪਣੇ ਕੋਲ ਬੁਲਾ ਲਓ ਤਾਂ ਹਮੇਸ਼ਾ ਇਹ ਕਹਿ ਕੇ ਟਾਲ ਦਿੰਦਾ ਸੀ ਕਿ ਉਹ ਤਿਆਰੀ ਕਰ ਰਿਹਾ ਹੈ ਤੇ ਜਲਦ ਹੀ ਮੈਨੂੰ ਆਪਣੇ ਕੋਲ ਬੁਲਾ ਲਊਗਾ। ਤੇ ਮੈਂ ਸੋਚਦੀ ਸੀ ਕਿ ਆਖਰ ਉਹ ਕਿਹੜੀ ਤਿਆਰੀ ਹੈ ਜੋ ਇੱਕ ਸਾਲ ਦਾ ਸਮਾਂ ਗੁਜ਼ਰਨ ਦੇ ਬਾਵਜੂਦ ਵੀ ਹੁਣ ਤੱਕ ਪੂਰੀ ਨਹੀਂ ਹੋਈ ਸੀ। ਅਤੇ ਜਦੋਂ ਵੀ ਮੈਂ ਆਪਣੇ ਸਹੁਰੇ ਨੂੰ ਆਪਣੇ ਘਰ ਵਾਲੇ ਦੇ ਵਰਤਾਅ ਦੀ ਸ਼ਿਕਾਇਤ ਕਰਦੀ ਕਿ ਉਹ ਮੈਨੂੰ ਉੱਥੇ ਜਾ ਕੇ ਭੁੱਲ ਗਏ ਨੇ, ਅਜਿਹਾ ਲੱਗਦਾ ਜਿਵੇਂ ਉਹ ਮੇਰੇ ਨਾਲ ਪਿਆਰ ਹੀ ਨਹੀਂ ਕਰਦੇ, ਤਾਂ ਮੇਰਾ ਸਹੁਰਾ ਕਹਿੰਦਾ, ਤੂੰ ਚਿੰਤਾ ਨਾ ਕਰ, ਤੂੰ ਕਿਉਂ ਪਰੇਸ਼ਾਨ ਹੋ ਰਹੀ ਹੈ, ਉਹ ਤੇਰਾ ਘਰ ਵਾਲਾ, ਉਸ ਨੇ ਤੇਰੇ ਨਾਲ ਵਿਆਹ ਕੀਤਾ ਤੇ ਉਹ ਤੈਨੂੰ ਜ਼ਰੂਰ ਆਪਣੇ ਕੋਲ ਬੁਲਾਊਗਾ ਅਤੇ ਵੈਸੇ ਵੀ ਮੈਂ ਤਾਂ ਇੱਥੇ ਹਾਂ ਹੀ ਤੇਰਾ ਧਿਆਨ ਰੱਖਣ ਲਈ, ਤੈਨੂੰ ਕਿਸ ਗੱਲ ਦੀ ਚਿੰਤਾ ਹੈ। ਪਹਿਲਾਂ ਤਾਂ ਮੈਂ ਉਹਨਾਂ ਦੀਆਂ ਗੱਲਾਂ ਨੂੰ ਸੁਣ ਕੇ ਹੱਸ ਦਿੰਦੀ ਤੇ ਖੁਸ਼ ਹੁੰਦੀ ਸੀ, ਪਰ ਉਹ ਇਹ ਗੱਲ ਕਹਿੰਦੇ ਹੋਏ ਅਜੀਬ ਨਜ਼ਰਾਂ ਨਾਲ ਮੈਨੂੰ ਵੇਖਣ ਲੱਗਦੇ ਸੀ ਅਤੇ ਕਦੇ-ਕਦੇ ਤਾਂ ਉਹ ਬਹਾਨੇ ਨਾਲ ਮੈਨੂੰ ਫੜ ਕੇ ਆਪਣੇ ਨਾਲ ਲਾ ਲੈਂਦੇ ਤੇ ਫੇਰ ਮੈਨੂੰ ਦਿਲਾਸਾ ਦਿੰਦੇ ਕਿ ਸਭ ਠੀਕ ਹੋ ਜਾਊਗਾ, ਮੈਂ ਤੇਰੇ ਘਰ ਵਾਲੇ ਨਾਲ ਗੱਲ ਕਰੂੰਗਾ ਕਿ ਤੈਨੂੰ ਛੇਤੀ ਲੈ ਕੇ ਜਾਵੇ। ਇਹ ਕਹਿੰਦੇ ਹੀ ਉਹਨਾਂ ਦਾ ਹੱਥ ਕਦੇ ਮੇਰੀ ਬਾਂਹ ਨੂੰ, ਕਦੇ ਮੇਰੀ ਪਿੱਠ ਨੂੰ ਲੱਗਦਾ। ਮੈਂ ਕਦੇ-ਕਦੇ ਇਸ ਪਲ ਨੂੰ ਮਹਿਸੂਸ ਨਹੀਂ ਕਰਦੀ ਸੀ ਅਤੇ ਕਦੇ-ਕਦੇ ਮੇਰੇ 'ਤੇ ਅਜੀਬ ਜਿਹੀ ਮਦਹੋਸ਼ੀ ਛਾ ਜਾਂਦੀ ਸੀ। ਉਹ ਮੇਰੇ ਨਾਲ ਘੰਟਾ-ਘੰਟਾ ਗੱਲਾਂ ਕਰਦੇ ਰਹਿੰਦੇ ਸੀ ਕਿਉਂਕਿ ਮੈਂ ਵੀ ਘਰ ਵਿੱਚ ਇਕੱਲੀ ਹੁੰਦੀ ਸੀ। ਮੇਰਾ ਜ਼ਿਆਦਾ ਸਮਾਂ ਆਪਣੇ ਸਹੁਰੇ ਦੇ ਨਾਲ ਹੀ ਬੀਤਦਾ ਸੀ ਅਤੇ ਫੇਰ ਮੈਂ ਹੌਲੀ-ਹੌਲੀ ਉਸ ਦੇ ਨੇੜੇ ਹੋਣ ਲੱਗੀ ਸੀ। ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦੀ ਸੀ ਅਤੇ ਪਤਾ ਨਹੀਂ ਕਦੋਂ ਸਾਡੇ ਦੋਵਾਂ ਦੇ ਰਿਸ਼ਤੇ ਦੀ ਨੀਅਤ ਬਦਲਣ ਲੱਗੀ ਸੀ। ਉਸ ਦਿਨ ਜਦੋਂ ਪਹਿਲੀ ਵਾਰੀ ਮੇਰਾ ਜਿਸਮ ਉਹਨਾਂ ਦੇ ਜਿਸਮ ਦੇ ਨਾਲ ਟਕਰਾਇਆ ਤਾਂ ਸਾਡੇ ਦੋਵਾਂ ਦੇ ਹੀ ਜਜ਼ਬਾਤ ਉਮੜ ਪਏ ਸੀ। ਉਹ ਜੋ ਮੈਨੂੰ ਸਿਰਫ਼ ਆਪਣੇ ਘਰ ਵਾਲੇ ਨਾਲ ਹੀ ਕਰਨਾ ਚਾਹੀਦਾ ਸੀ, ਉਹ ਸਭ ਮੈਂ ਉਹਨਾਂ ਨਾਲ ਕਰਦੀ ਗਈ ਅਤੇ ਜਦੋਂ ਜਜ਼ਬਾਤ ਦਾ ਤੂਫ਼ਾਨ ਰੁਕਿਆ ਤਾਂ ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਸੀ ਅਤੇ ਇਹ ਮੇਰੇ ਤੋਂ ਕੀ ਹੋ ਗਿਆ। ਮੈਂ ਤੁਰੰਤ ਆਪਣੀ ਥਾਂ ਤੋਂ ਉੱਠੀ ਤੇ ਆਪਣੇ ਕਮਰੇ ਵਿੱਚ ਜਾ ਕੇ ਰੋਣ ਲੱਗ ਪਈ ਸੀ। ਪਤਾ ਨਹੀਂ ਹੁਣ ਕੀ ਹੋਊਗਾ, ਮੇਰਾ ਸਹੁਰਾ ਮੇਰੇ ਬਾਰੇ ਵਿੱਚ ਕੀ ਸੋਚੂਗਾ।
ਜੇਕਰ ਉਸ ਨੇ ਇਹ ਗੱਲ ਮੇਰੇ ਘਰ ਵਾਲੇ ਨੂੰ ਦੱਸ ਦਿੱਤੀ ਤਾਂ ਉਹ ਤਾਂ ਮੈਨੂੰ ਘਰੋਂ ਹੀ ਕੱਢ ਦੇਣਗੇ। ਘਰ ਵਾਲੇ ਤੋਂ ਜ਼ਿਆਦਾ ਮੈਨੂੰ ਆਪਣੀ ਮਰਿਆਦਾ ਨੂੰ ਪਾਰ ਕਰਨ ਦਾ ਬਹੁਤ ਦੁੱਖ ਹੋ ਰਿਹਾ ਸੀ ਅਤੇ ਉਸ ਸਮੇਂ ਮੇਰੀ ਹਾਲਤ ਬਹੁਤ ਖਰਾਬ ਹੋ ਰਹੀ ਸੀ। ਮੇਰੇ ਵਿੱਚ ਹੁਣ ਉਹਨਾਂ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਹੋ ਰਹੀ ਸੀ, ਪਰ ਮਜਬੂਰੀ ਸੀ। ਜਦੋਂ ਰਾਤ ਨੂੰ ਮੈਂ ਸਹੁਰੇ ਨੂੰ ਦਵਾਈ ਦੇਣ ਤੋਂ ਬਾਅਦ ਆਪਣੇ ਕਮਰੇ ਵਿੱਚ ਆਉਣ ਲੱਗੀ ਤਾਂ ਉਹਨਾਂ ਨੇ ਮੈਨੂੰ ਫੇਰ ਤੋਂ ਹੱਥ ਫੜ ਕੇ ਆਪਣੇ ਉੱਪਰ ਕਰ ਲਿਆ। ਹੁਣ ਉਹਨਾਂ ਦੀ ਇੱਛਾ ਵਧਣ ਲੱਗੀ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਰੋਕਿਆ ਤਾਂ ਉਹਨਾਂ ਨੂੰ ਕਹਿਣ ਲੱਗੀ ਕਿ ਉਸ ਦਿਨ ਜੋ ਸਭ ਕੁਝ ਹੋਇਆ ਉਹ ਅਣਜਾਣੇ ਵਿੱਚ ਹੋਇਆ ਸੀ, ਮੈਨੂੰ ਮਾਫ਼ ਕਰ ਦਿਓ, ਹੁਣ ਤੋਂ ਮੈਂ ਇਹ ਸਭ ਕੁਝ ਨਹੀਂ ਕਰਨਾ। ਮੇਰੇ ਘਰ ਵਾਲੇ ਤੋਂ ਜ਼ਿਆਦਾ ਹੀ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਸੀ ਤੇ ਮੈਂ ਇਸ ਪਿਆਰ ਵਿੱਚ ਵਹਿੰਦੀ ਚਲੀ ਗਈ ਅਤੇ ਇਹ ਵੀ ਭੁੱਲ ਗਈ ਸੀ ਕਿ ਮੈਂ ਆਪਣੇ ਘਰ ਵਾਲੇ ਦੀ ਅਮਾਨਤ ਹਾਂ। ਮੈਨੂੰ ਉਹਨਾਂ ਦੀ ਗੈਰ ਮੌਜੂਦਗੀ ਵਿੱਚ ਇਹ ਸਭ ਨਹੀਂ ਕਰਨਾ ਚਾਹੀਦਾ ਸੀ, ਪਰ ਮੇਰੇ ਲਈ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖਣਾ ਮੁਸ਼ਕਲ ਹੋ ਗਿਆ ਸੀ ਅਤੇ ਹੁਣ ਮੈਨੂੰ ਉਹਨਾਂ ਦੀ ਆਦਤ ਜਿਹੀ ਹੋ ਗਈ ਸੀ ਤੇ ਮੈਂ ਹਰ ਰੋਜ਼ ਜਦੋਂ ਤੱਕ ਉਹਨਾਂ ਨਾਲ ਪਿਆਰ ਭਰੇ ਪਲ ਨਾ ਗੁਜ਼ਾਰ ਲੈਂਦੀ, ਮੈਨੂੰ ਚੈਨ ਵੀ ਨਾ ਆਉਂਦਾ। ਦੇਖਦੇ ਹੀ ਦੇਖਦੇ ਅੱਠ ਮਹੀਨੇ ਲੰਘ ਗਏ ਸੀ। ਹੁਣ ਤਾਂ ਜਜ਼ਬਾਤ ਵੀ ਸ਼ਾਂਤ ਹੋ ਗਏ ਸਨ ਤੇ ਮੇਰੇ ਦਿਲ ਵਿੱਚ ਉਹ ਇੱਛਾ ਹੀ ਨਹੀਂ ਮਚਲਦੀ ਸੀ ਜੋ ਹੁਣ ਤੋਂ ਕੁਝ ਸਮਾਂ ਪਹਿਲਾਂ ਤੱਕ ਸੀ ਅਤੇ ਇਹ ਸਭ ਕੁਝ ਮੇਰੇ ਸਹੁਰੇ ਕਰਕੇ ਹੀ ਹੋਇਆ ਸੀ। ਉਹਨਾਂ ਨੇ ਮੈਨੂੰ ਹਰ ਤਰ੍ਹਾਂ ਨਾਲ ਸੰਤੁਸ਼ਟ ਕਰ ਦਿੱਤਾ ਸੀ, ਜਿਸ ਦੀ ਵਜ੍ਹਾ ਨਾਲ ਮੈਂ ਉਹਨਾਂ ਦੀ ਆਸ ਵਿੱਚ ਰਹਿਣ ਲੱਗੀ ਸੀ ਤੇ ਖੁਦ ਹੀ ਉਹਨਾਂ ਦੇ ਕੋਲ ਚਲੀ ਜਾਂਦੀ ਸੀ। ਇੱਕ ਰਾਤ ਫੋਨ ਦੇ ਉੱਤੇ ਉਹ ਮੇਰੇ ਬਾਰੇ ਵਿੱਚ ਹੀ ਗੱਲ ਕਰ ਰਿਹਾ ਸੀ ਅਤੇ ਦੂਜੇ ਪਾਸੇ ਤੋਂ ਆਵਾਜ਼ ਆ ਰਹੀ ਸੀ। ਫੋਨ ਸਪੀਕਰ 'ਤੇ ਸੀ ਤੇ ਮੇਰਾ ਸਹੁਰਾ ਥੋੜ੍ਹਾ ਉੱਚਾ ਸੁਣਨ ਦਾ ਆਦੀ ਸੀ। ਇਸ ਲਈ ਉਹ ਕਾਲ ਸਪੀਕਰ 'ਤੇ ਲਾ ਕੇ ਹੀ ਆਪਣੇ ਮੁੰਡੇ ਨਾਲ ਗੱਲ ਕਰ ਰਿਹਾ ਸੀ ਤੇ ਹੁਣ ਜਦੋਂ ਮੈਂ ਦਰਵਾਜ਼ੇ ਕੋਲ ਪਹੁੰਚੀ ਤਾਂ ਮੈਨੂੰ ਅੰਦਾਜ਼ਾ ਹੋ ਗਿਆ ਸੀ ਕਿ ਮੇਰੇ ਘਰ ਵਾਲੇ ਨਾਲ ਗੱਲ ਕਰ ਰਹੇ ਨੇ ਅਤੇ ਜਦੋਂ ਉਹਨਾਂ ਨੇ ਮੇਰਾ ਨਾਂ ਲਿੱਤਾ, ਮੈਂ ਇੱਕਦਮ ਡਰ ਗਈ ਸੀ। ਮੈਂ ਦੇਖਣਾ ਚਾਹ ਰਹੀ ਸੀ ਕਿ ਮੇਰਾ ਸਹੁਰਾ ਮੇਰੇ ਬਾਰੇ ਉਹਨਾਂ ਨਾਲ ਕੀ ਗੱਲ ਕਰਦਾ ਹੈ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਉਸ ਨੂੰ ਕੁਝ ਵੀ ਨਹੀਂ ਦੱਸਣਗੇ ਤੇ ਉਹ ਮੈਨੂੰ ਲੈ ਕੇ ਜਾਵੇ, ਪਰ ਜੋ ਗੱਲ ਉਹਨਾਂ ਨੇ ਕਹੀ ਉਸ ਨੂੰ ਸੁਣ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਮੇਰੇ ਘਰ ਵਾਲੇ ਨੂੰ ਕਹਿਣ ਲੱਗੇ ਕਿ ਇੱਥੇ ਮੈਂ ਤੇਰੇ ਹਿੱਸੇ ਦੇ ਫਰਜ਼ ਅਦਾ ਕਰਦਾ ਕਰਦਾ ਥੱਕ ਗਿਆ ਹਾਂ। ਤੇਰੀ ਘਰਵਾਲੀ ਤਾਂ ਬਹੁਤ ਹੀ ਜ਼ਿਆਦਾ ਦਿਲਚਸਪ ਹੈ, ਇਸ ਦਾ ਪਿਆਰ ਤਾਂ ਦਿਲ ਹੀ ਨਹੀਂ ਭਰਦਾ। ਮੈਂ ਇਸ ਨੂੰ ਖੁਸ਼ ਕਰਦਾ ਕਰਦਾ ਥੱਕ ਗਿਆ। ਜਵਾਬ ਵਿੱਚ ਮੇਰਾ ਘਰ ਵਾਲਾ ਬਹੁਤ ਜ਼ੋਰ ਨਾਲ ਹੱਸਿਆ ਤੇ ਕਹਿਣ ਲੱਗਾ ਕਿ ਮੈਂ ਤਾਂ ਇਹ ਵਿਆਹ ਸਿਰਫ਼ ਤੁਹਾਡੇ ਲਈ ਹੀ ਕੀਤਾ ਹੈ, ਮੈਨੂੰ ਕੀ ਜ਼ਰੂਰਤ ਸੀ, ਮੈਂ ਤਾਂ ਆਪਣੀ ਰਾਣੀ ਦੇ ਨਾਲ ਇੱਥੇ ਬਹੁਤ ਖੁਸ਼ ਹਾਂ ਅਤੇ ਤੁਹਾਡੀ ਤਨਹਾਈ ਹੀ ਮੈਨੂੰ ਸਤਾਉਂਦੀ ਸੀ। ਇਸ ਤਰ੍ਹਾਂ ਨਾਲ ਤਾਂ ਕੋਈ ਗਰੀਬ ਤੋਂ ਗਰੀਬ ਕੁੜੀ ਵੀ ਤੁਹਾਡੀ ਉਮਰ ਕਰਕੇ ਤੁਹਾਡੇ ਨਾਲ ਰਿਸ਼ਤਾ ਜੋੜਨ ਲਈ ਕਦੇ ਰਾਜ਼ੀ ਨਾ ਹੁੰਦੀ। ਇਸ ਲਈ ਹੀ ਮੈਨੂੰ ਇਹ ਵਿਆਹ ਕਰਨਾ ਪਿਆ ਤੇ ਮਜਬੂਰੀ ਵਿੱਚ ਨਾਟਕ ਕੀਤਾ। ਇਹ ਸਭ ਸੁਣ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ ਤੇ ਮੇਰੇ ਹੱਥਾਂ ਵਿੱਚ ਹੱਥ ਕੰਬ ਰਹੇ ਸੀ। ਮੈਂ ਸਿਰ ਫੜ ਕੇ ਰਹਿ ਗਈ ਸੀ। ਕਿੰਨੀ ਦੇਰ ਜ਼ਮੀਨ 'ਤੇ ਬੈਠੀ ਰਹੀ ਤੇ ਫਿਰ ਬਹੁਤ ਹੀ ਮੁਸ਼ਕਲ ਨਾਲ ਮੈਂ ਆਪਣੀ ਥਾਂ ਤੋਂ ਉੱਠੀ ਤੇ ਆਪਣੇ ਕਮਰੇ ਵਿੱਚ ਆਈ। ਮੈਂ ਸੋਚ-ਸੋਚ ਕੇ ਪਾਗਲ ਹੋ ਰਹੀ ਸੀ ਤੇ ਰੋ ਰਹੀ ਸੀ ਕਿ ਮੇਰੇ ਘਰ ਵਾਲੇ ਤੇ ਸਹੁਰੇ ਨੇ ਮੈਨੂੰ ਕਿੰਨਾ ਵੱਡਾ ਧੋਖਾ ਦਿੱਤਾ। ਮੇਰਾ ਘਰ ਵਾਲਾ ਵਿਆਹਿਆ ਸੀ ਤੇ ਉਸ ਨੇ ਆਪਣੇ ਪਿਓ ਲਈ ਮੇਰੇ ਨਾਲ ਵਿਆਹ ਕੀਤਾ ਸੀ। ਇਸ ਪਿਓ ਤੇ ਪੁੱਤ ਨੇ ਮੈਨੂੰ ਜੀਅ ਭਰ ਕੇ ਇਸਤੇਮਾਲ ਕੀਤਾ ਤੇ ਮੈਂ ਇਹਨਾਂ ਦੇ ਪੈਸਿਆਂ ਕਰਕੇ ਸਿਰਫ਼ ਇਹਨਾਂ ਦੇ ਨਾਲ ਰਹੀ। ਮੈਨੂੰ ਆਪਣੇ ਆਪ 'ਤੇ ਬਹੁਤ ਗੁੱਸਾ ਆ ਰਿਹਾ ਸੀ ਤੇ ਆਪਣੇ ਆਪ ਤੋਂ ਨਫ਼ਰਤ ਹੋ ਰਹੀ ਸੀ। ਪਰ ਮੈਂ ਹੁਣ ਫੈਸਲਾ ਕਰ ਲਿਆ ਸੀ ਕਿ ਮੈਂ ਹੁਣ ਇੱਥੇ ਨਹੀਂ ਰਹਿਣਾ। ਅਗਲੇ ਦਿਨ ਮੈਂ ਆਪਣੇ ਸਹੁਰੇ ਦੇ ਨਾਲ ਕੋਈ ਗੱਲ ਕੀਤੇ ਬਿਨਾਂ ਹੀ ਆਪਣੀ ਮਾਂ ਦੇ ਘਰ ਆ ਗਈ ਸੀ, ਕਿਉਂਕਿ ਹੁਣ ਮੈਂ ਉਹਨਾਂ ਦੀ ਸ਼ਕਲ ਤੱਕ ਨਹੀਂ ਵੇਖਣਾ ਚਾਹੁੰਦੀ ਸੀ। ਮੈਨੂੰ ਉਹਨਾਂ ਨਾਲ ਇਸ ਕਦਰ ਨਫ਼ਰਤ ਹੋ ਰਹੀ ਸੀ ਕਿ ਉਹਨਾਂ ਦਾ ਖਿਆਲ ਆਉਂਦੇ ਹੀ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਤੇ ਗਲਤੀਆਂ ਦਾ ਅਹਿਸਾਸ ਮੇਰੇ ਦਿਲ ਵਿੱਚ ਹੁੰਦਾ। ਤੇ ਫਿਰ ਘਰ ਆਉਣ ਤੋਂ ਬਾਅਦ ਜਦੋਂ ਮੈਂ ਆਪਣੀ ਮਾਂ ਨੂੰ ਆਪਣਾ ਫੈਸਲਾ ਦੱਸਿਆ, ਪਹਿਲਾਂ ਤਾਂ ਉਸਨੇ ਮੈਨੂੰ ਇਸ ਫੈਸਲੇ ਨੂੰ ਮੰਨਣ ਤੋਂ ਮਨ੍ਹਾ ਕਰ ਦਿੱਤਾ ਤੇ ਫਿਰ ਕਿਹਾ, ਤੂੰ ਨਹੀਂ ਜਾਣਦੀ ਦੁਨੀਆ ਕਿੰਨੀਆਂ-ਕਿੰਨੀਆਂ ਗੱਲਾਂ ਬਣਾਊਗੀ, ਲੋਕ ਸੌ ਸਵਾਲ ਪੁੱਛਣਗੇ ਤਾਂ ਮੈਂ ਕੀ ਜਵਾਬ ਦਊਂਗੀ ਕਿ ਤੇਰਾ ਤਲਾਕ ਦਾ ਉਸ ਸਮੇਂ ਕਿੱਦਾਂ ਹੋ ਗਿਆ। ਮੈਂ ਮਾਂ ਤੋਂ ਨਜ਼ਰਾਂ ਚੁਰਾਉਣ ਲੱਗੀ। ਮਾਂ ਨੂੰ ਕਿਸੇ ਸੂਰਤ ਵਿੱਚ ਇਹ ਗੱਲ ਨਹੀਂ ਦੱਸ ਸਕਦੀ ਸੀ ਕਿ ਮੈਂ ਗੁਨਾਹ ਕੀਤਾ। ਉਦੋਂ ਮਜਬੂਰਨ ਮੈਂ ਮਾਂ ਨੂੰ ਕਿਹਾ ਕਿ ਮੇਰਾ ਸਹੁਰਾ ਮੇਰੇ 'ਤੇ ਬੁਰੀ ਨਜ਼ਰ ਰੱਖਦਾ, ਹੁਣ ਮੈਂ ਉੱਥੇ ਨਹੀਂ ਰਹਿ ਸਕਦੀ। ਮੈਂ ਚਾਹ ਕੇ ਵੀ ਆਪਣੀ ਮਾਂ ਨੂੰ ਨਹੀਂ ਦੱਸ ਸਕਦੀ ਸੀ। ਇਹ ਗੱਲ ਸੁਣ ਕੇ ਮੇਰੀ ਮਾਂ ਚੁੱਪ ਜਿਹੀ ਹੋ ਗਈ ਤੇ ਫਿਰ ਜਦੋਂ ਉਸਨੇ ਮੇਰੇ ਪਿਓ ਨਾਲ ਇਹ ਗੱਲ ਕੀਤੀ ਤਾਂ ਮੇਰੇ ਪਿਓ ਨੇ ਵੀ ਕਿਹਾ ਕਿ ਮੇਰਾ ਫੈਸਲਾ ਸਹੀ ਹੈ ਅਤੇ ਫਿਰ ਮੈਂ ਆਪਣੇ ਘਰ ਵਾਲੇ ਨੂੰ ਤਲਾਕ ਦਾ ਨੋਟਿਸ ਭੇਜ ਦਿੱਤਾ ਸੀ। ਉਸ ਨੇ ਮੈਨੂੰ ਮਨਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਮੈਨੂੰ ਮੇਰੇ ਤਲਾਕ ਦਾ ਕਾਰਨ ਪੁੱਛਦਾ ਰਿਹਾ ਤੇ ਜਦੋਂ ਮੈਂ ਰੋਂਦੇ-ਰੋਂਦੇ ਸਾਰੀ ਗੱਲ ਦੱਸੀ ਤਾਂ ਉਹ ਸੁਣ ਕੇ ਚੁੱਪ ਹੀ ਹੋ ਗਿਆ ਸੀ। ਕਹਿਣ ਲੱਗਾ, ਮੈਂ ਤੇਰੇ ਤੋਂ ਮਾਫ਼ੀ ਚਾਹੁੰਦਾ ਹਾਂ, ਮੈਨੂੰ ਮਾਫ਼ ਕਰ ਦੀਂ, ਮੈਨੂੰ ਤੇਰੇ ਜਜ਼ਬਾਤਾਂ ਨਾਲ ਨਹੀਂ ਖੇਡਣਾ ਚਾਹੀਦਾ ਸੀ, ਤੇਰੇ ਨਾਲ ਅਜਿਹਾ ਨਹੀਂ ਕਰਨਾ ਚਾਹੀਦਾ ਸੀ, ਪਰ ਮੈਂ ਮਜਬੂਰ ਸੀ। ਮੈਨੂੰ ਮੇਰੇ ਬਾਪ ਦੀ ਤਨਹਾਈ ਸਤਾਉਂਦੀ ਸੀ ਤੇ ਮੈਨੂੰ ਘਰਵਾਲੀ ਦੀ ਜ਼ਰੂਰਤ ਵੀ ਨਹੀਂ ਸੀ। ਮੈਂ ਆਪਣੀ ਪਹਿਲੀ ਘਰਵਾਲੀ ਨਾਲ ਚਾਰ ਸਾਲ ਪਹਿਲਾਂ ਹੀ ਵਿਆਹ ਕਰਵਾ ਚੁੱਕਿਆ ਹਾਂ। ਮੇਰੇ ਦੋ ਬੱਚੇ ਵੀ ਨੇ ਤੇ ਮੈਂ ਇਹਨਾਂ ਦੇ ਨਾਲ ਬਹੁਤ ਖੁਸ਼ ਹਾਂ। ਉਸ ਤੋਂ ਬਾਅਦ ਤਲਾਕ ਦੇ ਬਾਅਦ ਕਿੰਨਾ ਹੀ ਸਮਾਂ ਲੱਗਿਆ ਮੈਨੂੰ ਆਪਣੇ ਆਪ ਨੂੰ ਸੰਭਾਲਣ ਵਿੱਚ। ਫਿਰ ਹੌਲੀ-ਹੌਲੀ ਮੈਂ ਜ਼ਿੰਦਗੀ ਵੱਲ ਦੂਜੀ ਵਾਰ ਵਾਪਸ ਆਉਣ ਲੱਗੀ, ਪਰ ਇਹ ਜ਼ਖਮ ਸ਼ਾਇਦ ਹਮੇਸ਼ਾ ਮੇਰੇ ਨਾਲ ਰਹਿਣਾ ਸੀ ਤੇ ਹੁਣ ਮੇਰੇ ਵਿਆਹ ਲਈ ਦੌਲਤਮੰਦ ਦੀ ਬਜਾਏ ਇੱਕ ਚੰਗਾ ਇਨਸਾਨ ਸੀ, ਕਿਉਂਕਿ ਜੋ ਮੈਂ ਗਲਤੀ ਇੱਕ ਵਾਰ ਕਰ ਚੁੱਕੀ ਸੀ, ਉਸ ਨੇ ਮੈਨੂੰ ਉਮਰ ਭਰ ਦਾ ਸਬਕ ਸਿਖਾ ਦਿੱਤਾ ਸੀ। ਦੋਸਤੋ, ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਆਪਾਂ ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।